ਬਾਈ ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਹੌਲੈਂਡ ਬਾਰੇ ਆ ਜਾਣਕਾਰੀ ਇੱਕ। ਥੋੜ੍ਹਾ ਹੌਲੈਂਡ ਦਾ ਨਾਂ ਵੱਡਾ ਕਰਕੇ ਅਗਲਾ ਕਹਿੰਦਾ ਵੀ ਹੌਲੈਂਡ ਆ, ਜਦੋਂ ਖੁੱਲ੍ਹ ਗਿਆ ਤੇ ਕਹਿੰਦੇ ਵੀ ਪੈਸੇ ਬਹੁਤ ਖਾਂਦਾ ਕਹਿੰਦੇ। ਪਰ ਇਹ ਜ਼ਰੂਰੀ ਨਹੀਂ ਹੁੰਦਾ ਵੀ ਉਹ ਟਰੈਕਟਰ ਦਾ ਪੰਪ ਖੁੱਲ੍ਹਿਆ ਤੇ ਉਹ ਜ਼ਿਆਦਾ ਪੈਸੇ ਹੀ ਖਾਊਗਾ। ਕਈ ਵਾਰੀ ਸਾਰੀਆਂ ਚੀਜ਼ਾਂ ਡੈਮੇਜ ਨਹੀਂ ਹੁੰਦੀਆਂ, ਕੁਛ ਚੀਜ਼ਾਂ ਹੀ ਡੈਮੇਜ ਹੁੰਦੀਆਂ ਜਿਹੜੀਆਂ ਕਿ ਨਵੀਆਂ ਪਾ ਕੇ ਤੇ ਪ੍ਰੋਪਰ ਜਿਹੜਾ ਹੈਗਾ ਪੰਪ ਫੁੱਲ ਐਕੂਰੇਸੀ ਕਰਨ ਲੱਗ ਪੈਂਦਾ। ਜਿਸ ਤਰ੍ਹਾਂ ਹੈ ਹੁਣ ਇਹਦੀ ਬਾਡੀ ਦਾ ਫੇਸ ਥੋੜ੍ਹਾ ਜਿਹਾ ਡਾਊਨ ਹੈ, ਇਹ ਬਾਡੀ ਦੇ ਫੇਸ, ਇਹਦਾ ਬਾਡੀ ਦਾ ਫੇਸ ਲਹਿ ਜੂਗਾ, ਠੀਕ ਹੈ ਜੀ। ਆਹ ਹੁਣ ਕ੍ਰਾਸ ਆ ਹੈਗੀ ਕੇਮ ਪਲੇਟ ਜਿਹੜੀ ਕਿ ਠੀਕ ਹੈ, ਬਿਲਕੁਲ ਓਕੇ ਹੈ, ਇਹ ਚੱਲਦੀ ਹੈ। ਆਹ ਹੈੱਡ ਦੀ ਸਟਾਰਟਿੰਗ ਸਹੀ ਸੀ, ਹੈੱਡ ਬਿਲਕੁਲ ਓਕੇ ਹੈ, ਇਹ ਚੱਲਦਾ। ਹੁਣ ਇਹਦੇ ਕੀ ਹੈ ਵੀ ਡਰਾਈਵ ਸ਼ਾਫਟ ਹੈ, ਇਹਦੇ ਇੱਥੇ ਝਰੀ ਪਈ ਵੀ ਹੈ ਤੇ ਆਹ ਚੀਜ਼ਾਂ ਇੱਥੋਂ ਡਾਊਨ ਹੋਈਆਂ ਹੋਈਆਂ। ਇਹ ਆ ਡਰਾਈਵ ਸ਼ਾਫਟ ਪੈ ਜੂਗੀ। ਵੇਨ ਪੰਪ ਆ ਜਿਹੜਾ ਮੇਨ, ਇਹਨੇ ਪ੍ਰੈਸ਼ਰ ਬਣਾਉਣਾ ਪੰਪ ਦਾ, ਕਿਉਂਕਿ ਇਹਦੇ ਸਿਰ 'ਤੇ ਚੱਲਣਾ ਹੈ ਵੇਨ ਪੰਪ ਦੇ। ਇਹ ਨਵਾਂ ਹੋਣਾ ਜ਼ਰੂਰੀ ਹੈ। ਇਹ ਪੈ ਗਿਆ। ਹਾਂ, ਟੀਡੀ ਪਿਸਟਨ ਆ, ਆਹ ਟੀਡੀ ਪਿਸਟਨ ਦੇ ਵਿੱਚ ਆ ਜਿਹੜੀ ਕਿ ਝਰੀ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਇਹ ਆ ਟੀਡੀ ਪਿਸਟਨ ਆ ਜਿਹੜਾ ਨਵਾਂ ਪੈ ਜੂਗਾ। ਕ੍ਰਾਸ ਹੈ ਜਿਹੜਾ ਕਿ ਇਹਨਾਂ ਦੀ ਜਿਹੜੀ ਪਲੇ, ਇਹਦੀ ਪਲੇ ਖਤਮ ਕਰਦਾ। ਇਹ ਚੀਜ਼ਾਂ ਹੈਗੀਆਂ ਮੇਨ। ਸਾਰਾ ਪੰਪ 'ਚ ਸਮਾਨ ਚੇਂਜ ਕਰਨ ਨਾਲੋਂ ਆਹ ਚੀਜ਼ਾਂ ਚਾਰ ਜਿਹੜੀਆਂ 'ਚ ਕਮੀ ਹੈਗੀ ਹੈ, ਇਹ ਮੈਂ ਕੱਢ ਦੂੰਗਾ ਤੇ ਪੰਪ ਬਿਲਕੁਲ ਖਰਚਾ ਬਿਲਕੁਲ ਘੱਟ, ਬਿਲਕੁਲ ਘੱਟ ਆਊਗਾ ਤੇ ਪੰਪ ਦੀ ਜਿਹੜੀ ਹੈਗੀ ਆ ਜਿਹੜੀ ਪਾਵਰ ਹੈ, ਪੂਰੀ ਪੂਰੀ ਪਾਵਰ ਸ਼ੋਅ ਕਰੂਗਾ ਜੀ ਇਹ ਪੰਪ ਤੇ ਕਿਸੇ ਕਿਸਮ ਦੀ ਇਹਨੂੰ ਦਿੱਕਤ ਨਹੀਂ ਆਉਂਦੀ, ਨਾ ਧੂੰਏਂ ਦੀ ਆਵੇ। ਨੋਇਲਾਂ ਹੈ, ਨੋਇਲਾਂ ਇਹਦੀਆਂ ਸਹੀ ਸੀਗੀਆਂ, ਵਾਪਸੀ ਸਹੀ ਸੀ, ਹੈ ਨਹੀਂ ਸੀਗੀ। ਐਂਗਲ ਸਹੀ ਹੈ ਬਿਲਕੁਲ, ਸੁਰਾਖ ਸਰੂ ਇਹ ਨਿਓਲਾ ਗ੍ਰਾਈਂਡ ਕਰਤੀਆਂ ਸੀ। ਤੇ ਇਹ ਜ਼ਰੂਰੀ, ਮੇਰੇ ਕਹਿਣ ਤੋਂ ਭਾਵ ਇਹ ਵੀ ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡਾ ਪੰਪ ਖੁੱਲ੍ਹ ਕੇ ਉਹ 30-35 ਹਜ਼ਾਰ ਰੁਪਈਆ, 40,000 ਰੁਪਈਆ ਹੀ ਲੱਗੂਗਾ, ਪੰਪ ਸੈੱਟ ਵੀ ਹੋ ਜਾਂਦਾ ਹੈ। ਠੀਕ ਹੈ ਵੀਰ ਜੀ, ਧੰਨਵਾਦ।